Ready, start. ਇਸ ਹਫ਼ਤੇ ਪੰਜਾਬ ਅਤੇ ਹਰਿਆਣਾ ਵਿੱਚ ਕਣਕ ਦੀ ਖਰੀਦ ਵੱਧ ਹੋਣ ਨਾਲ ਕਣਕ ਦੇ ਭਾਅ ਵਿੱਚ ਕਮੀ ਨੋਟ ਕੀਤੀ ਗਈ ਡੰਡੀ। ਆਟੇ ਦੀ ਬੋਰੀ ਅਤੇ ਮੈਦੇ ਦੀ ਕੀਮਤ ਵੀ ਕੁਝ ਹੇਠਾਂ ਆ ਗਈ ਡੰਡੀ। ਵਪਾਰੀਆਂ ਦੇ ਕਹਿਣ ਅਨੁਸਾਰ ਸਥਾਨਕ ਮੰਡੀ ਵਿੱਚ ਕਣਕ ਦੀ ਕੀਮਤ ਪੰਜ ਸੌ ਅੱਸੀ ਰੁਪਏ ਪ੍ਰਤੀ ਕੁਇੰਟਲ ਦੇ ਆਸ-ਪਾਸ ਰਹਿਣ ਦੀ ਸੰਭਾਵਨਾ ਹੈ ਡੰਡੀ। ਚਾਵਲਾਂ ਦਾ ਨਿਰਯਾਤ ਜਾਮ ਹੋ ਜਾਣ ਨਾਲ ਇਸ ਦੇ ਭਾਅ ਵਿੱਚ ਕੋਈ ਫਰਕ ਨਹੀਂ ਪੈ ਰਿਹਾ ਡੰਡੀ। ਦਾਲਾਂ ਦੀ ਦਰਾਮਦ ਕਰਨ ਵਾਲੇ ਵਪਾਰੀਆਂ ਵੱਲੋਂ ਸਟਾਕ ਰੋਕ ਲੈਣ ਨਾਲ ਦਾਲਾਂ ਦੀ ਕਮੀ ਨੋਟ ਕੀਤੀ ਗਈ, ਜਿਸ ਦੇ ਸਿੱਟੇ ਵਜੋਂ ਕੀਮਤਾਂ ਵਿੱਚ ਤੇਜ਼ੀ ਆਈ ਹੈ ਡੰਡੀ। ਮਸਰ ਅਤੇ ਅਰਹਰ ਦੀ ਦਾਲ ਵਿੱਚ ਮਜ਼ਬੂਤੀ ਰਹੀ, ਪਰ ਰਾਜਮਾਂਹ ਕੁਝ ਟੁੱਟ ਗਏ ਡੰਡੀ। ਖੁਰਾਕੀ ਤੇਲ ਅਤੇ ਤੇਲ ਬੀਜਾਂ ਦੀ ਕੀਮਤ ਵਿੱਚ ਗਿਰਾਵਟ ਦਾ ਰੁਖ ਰਿਹਾ ਹੈ ਡੰਡੀ। ਗੈਰ ਖੁਰਾਕੀ ਤੇਲਾਂ ਦੀਆਂ ਕੀਮਤਾਂ ਵਿੱਚ ਵੀ ਕਮੀ ਰਹੀ ਡੰਡੀ। ਮਸਾਲਿਆਂ ਵਿੱਚ ਕਾਰੋਬਾਰ ਕਮਜ਼ੋਰ ਰਿਹਾ ਡੰਡੀ। ਮੇਵਿਆਂ ਵਿੱਚੋਂ ਬਦਾਮ ਦੀ ਕੀਮਤ ਵਿੱਚ ਕਮੀ ਦੇਖੀ ਗਈ ਡੰਡੀ। ਮਾਂਹ ਸਾਬਤ ਦਾ ਆਯਾਤ ਕਰਨ ਵਾਲਿਆਂ ਵੱਲੋਂ ਬੰਬਈ ਵਿੱਚ ਸਟਾਕ ਰੋਕ ਲੈਣ ਕਾਰਨ ਇਸ ਦੇ ਭਾਅ ਵਿੱਚ ਵਾਧਾ ਹੋਇਆ ਡੰਡੀ। ਮੋਟੇ ਅਨਾਜਾਂ ਵਿੱਚੋਂ ਜੌਂ ਦੀ ਕੀਮਤ ਵਿੱਚ ਪਚੱਤਰ ਰੁਪਏ ਪ੍ਰਤੀ ਕੁਇੰਟਲ ਦਾ ਉਛਾਲਾ ਆਇਆ ਹੈ ਡੰਡੀ। ਸੈਕਿੰਡ ਪੈਰਾ ਲਿਖਿਓ ਵੀ। ਸਟਾਰਟ। ਛੋਲਿਆਂ ਦੇ ਭਾਅ ਵਿੱਚ ਕੋਈ ਬਹੁਤਾ ਫੇਰ ਬਦਲ ਨੋਟ ਨਹੀਂ ਕੀਤਾ ਗਿਆ, ਪਰ ਵਿਆਹਾਂ ਕਾਰਨ ਕਾਬਲੀ ਛੋਲਿਆਂ ਦੇ ਭਾਅ ਵਿੱਚ ਮਾਮੂਲੀ ਤੇਜ਼ੀ ਰਹੀ ਡੰਡੀ। ਰਿਫਾਇੰਡ ਦੀਆਂ ਕੀਮਤਾਂ ਵਿੱਚ ਪੰਜਾਹ ਰੁਪਏ ਤੱਕ ਦਾ ਵਾਧਾ ਹੋ ਗਿਆ ਡੰਡੀ। ਗਰਮੀ ਵਧਣ ਨਾਲ ਚੀਨੀ ਦੀ ਮੰਗ ਵਧ ਗਈ, ਜਿਸ ਕਰਕੇ ਮਿੱਲ ਡਿਲੀਵਰੀ ਚੀਨੀ ਲਗਭਗ ਤੀਹ ਰੁਪਏ ਪ੍ਰਤੀ ਕੁਇੰਟਲ ਵਧ ਗਈ ਅਤੇ ਇੰਨਾ ਕੁ ਹੀ ਵਾਧਾ ਹਾਜ਼ਰ ਚੀਨੀ ਦੇ ਭਾਅ ਵਿੱਚ ਹੋਇਆ ਡੰਡੀ। ਗੁੜ ਦੀ ਕੀਮਤ ਵਿੱਚ ਪੱਚੀ ਰੁਪਏ ਪ੍ਰਤੀ ਕੁਇੰਟਲ ਵਾਧਾ ਹੋਇਆ ਡੰਡੀ। ਗਰਮੀ ਵਧਣ ਨਾਲ ਵੱਡੀ ਇਲਾਇਚੀ, ਲੌਂਗ, ਦਾਲਚੀਨੀ ਅਤੇ ਲਾਲ ਮਿਰਚ ਦੀ ਮੰਗ ਘੱਟ ਰਹੀ ਹੈ ਡੰਡੀ। ਹਲਦੀ ਦੀ ਕੀਮਤ ਵਿੱਚ ਵਾਧਾ ਨੋਟ ਕੀਤਾ ਗਿਆ ਡੰਡੀ। ਅਫ਼ਗਾਨਿਸਤਾਨ ਵਿੱਚ ਮੇਵਿਆਂ ਦੀ ਫਸਲ ਘੱਟ ਹੋਣ ਕਾਰਨ ਅਤੇ ਸਰਹੱਦ ਉੱਪਰ ਸਖ਼ਤ ਚੌਕਸੀ ਹੋਣ ਕਰਕੇ ਕਿਸ਼ਮਿਸ਼ ਕੰਧਾਰੀ ਦੀ ਕੀਮਤ ਵਿੱਚ ਤਿੰਨ ਸੌ ਰੁਪਏ ਪ੍ਰਤੀ ਕਿਲੋ ਤੇਜ਼ੀ ਰਹੀ, ਪਰੰਤੂ ਪਿਸਤੇ ਵਿੱਚ ਪੈਂਤੀ ਰੁਪਏ ਪ੍ਰਤੀ ਕਿਲੋਗ੍ਰਾਮ ਦੀ ਕਮੀ ਰਹੀ ਡੰਡੀ। ਸਰਾਫਾ ਬਾਜ਼ਾਰ ਕਮਜ਼ੋਰ ਰਿਹਾ ਡੰਡੀ। ਸੋਨਾ ਪੰਤਾਲੀ ਰੁਪਏ ਪ੍ਰਤੀ ਦਸ ਗ੍ਰਾਮ ਘੱਟ ਰਿਹਾ, ਪਰ ਸੋਨੇ ਦੇ ਬਿਸਕਿਟ ਅਤੇ ਸਟੈਂਡਰਡ ਦੇ ਭਾਅ ਵਿੱਚ ਪੰਦਰਾਂ ਰੁਪਏ ਦੀ ਤੇਜ਼ੀ ਰਹੀ ਡੰਡੀ। ਗਿੰਨੀ ਅਠੱਤੀ ਸੌ ਦੇ ਇਰਦ ਗਿਰਦ ਹੀ ਰਹੀ ਡੰਡੀ। ਕੀਮਤਾਂ ਦਾ ਇਹ ਵੇਰਵਾ ਥੋਕ ਕੀਮਤ ਸੂਚਕ ਅੰਕ 'ਤੇ ਆਧਾਰਿਤ ਹੈ ਡੰਡੀ।